ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਦੇ ਦਿਨ ਦੀ ਸ਼ੁਰੂਆਤ ਲੱਗੇ ਆਂ ਕੁਝ ਇਸ ਤਰ੍ਹਾਂ ਕਰਨ ਇਸ ਵੀਡੀਓ ਰਾਹੀਂ। ਆਪਾਂ ਅੱਠ ਵੱਜ ਚੁੱਕੇ ਹਨ ਤੇ ਆਪਾਂ ਪਹੁੰਚ ਚੁੱਕੇ ਹਾਂ ਜਿੱਥੇ ਆਪਣੀਆਂ ਗੱਡੀਆਂ ਖੜ੍ਹਦੀਆਂ ਹਨ। ਤੇ ਆਹ ਆਪਣੀ ਆਟੋ ਖੜ੍ਹੀ ਹੈ। ਆਹ ਅਸੀਂ ਕੱਲ੍ਹ ਗੱਡੀ ਲੋਡ ਕਰਕੇ ਲਿਆਏ ਹੁਸ਼ਿਆਰਪੁਰ, ਮਾਲਪੁਰ, ਗੜ੍ਹਸ਼ੰਕਰ, ਬੰਗਿਆਂ। ਤੇ ਹੁਣ ਇਸ ਗੱਤੇ ਨੂੰ ਲਾਵਾਂਗੇ ਆਪਣੇ ਗਡਾਊਨ 'ਚ। ਤਾਂ ਫੇਰ ਅੱਜ ਅੱਜ ਦੇ ਦਿਨ ਅਸੀਂ ਜਾਵਾਂ ਨਕੋਦਰ। ਆਹ ਦੇਖੋ ਜੀ, ਇਹ ਲੈ ਕੇ ਚੱਲੇ ਹੁਣ ਅਸੀਂ ਆਪਣੇ ਗਡਾਊਨ 'ਚ। ਲਓ ਜੀ, ਆਪਾਂ ਪਹੁੰਚ ਗਏ ਆਪਣੇ ਗਡਾਊਨ 'ਚ ਤੇ ਗੱਡੀ ਲੱਗੇ ਆਪਾਂ ਅੰਦਰ ਵਾੜਨ। ਤੇ ਜਿਹੜੀ ਰਾਤ ਦੀ ਲੋਡ ਕਰਕੇ ਲਿਆਂਦੀ ਆ, ਇਹ ਕਰਾਂਗੇ ਹੁਣ ਖਾਲੀ ਤੇ ਫਿਰ ਆਪਾਂ ਜਾਵਾਂਗੇ ਨਕੋਦਰ। ਅੱਜ ਸਾਡਾ ਨਕੋਦਰ ਦਾ ਟੂਰ ਆ। ਸਾਰਿਆਂ ਨੂੰ ਬੇਨਤੀ ਹੈ ਕਿ ਜੇ ਆਹ ਲਓ ਜੀ, ਲਓ ਜੀ, ਗੱਡੀ ਹੋ ਗਈ ਆਪਣੀ ਅੱਧੀ ਕੁ ਖਾਲੀ ਤੇ ਹੁਣ ਆਪਾਂ ਚੱਲੇ ਆ ਨਕੋਦਰ ਨੂੰ। ਸਾਰਿਆਂ ਨੂੰ ਬੇਨਤੀ ਆ ਕਿ ਜੇ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕਬਾੜ ਖਰੀਦਣਾ ਜਾਂ ਵੇਚਣਾ ਹੋਵੇ ਤਾਂ ਮੇਰੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰੋ, ਛਿਆਸੀ ਨੜਿਨਵੇਂ ਦਸ ਅਠਵੰਜਾ ਵੀਹ।
ਜੇ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਤੇ ਕਬਾੜ ਬਾਰੇ ਜਾਣਕਾਰੀ ਲੈ ਕੇ ਆਉਂਦੇ ਰਹੀਏ। Thank you ਜੀ।